ਤਰਨ ਤਾਰਨ ਦੇ ਪਿੰਡ ਪਿੱਦੀ 'ਚ ਨੰਬਰਦਾਰੀ ਨੂੰ ਲੈ ਕੇ ਦੂਜੀ ਧਿਰ ਨੇ JCB ਤੇ ਕਰਵਾਇਆ ਨਾਜਾਇਜ਼ ਮਾਈਨਿੰਗ ਦਾ ਕੇਸ ਦਾ ਮਾਮਲਾ ਸਾਹਮਣੇ ਆਇਆ। ਤਰਨ ਤਾਰਨ ਦੇ ਪਿੰਡ ਪਿੱਦੀ ਦੇ ਵਸਨੀਕ ਹਰਪ੍ਰੀਤ ਸਿੰਘ ਪੁੱਤਰ ਅਜੀਤ ਸਿੰਘ ਨੰਬਰਦਾਰੀ ਨੂੰ ਲੈ ਕੇ ਦੂਜੀ ਧਿਰ ਗੁਰਜੀਤ ਸਿੰਘ ਸਰਪੰਚ ਪੁੱਤਰ ਸੁਖਦੇਵ ਸਿੰਘ, ਗੁਰਸ਼ਰਨ ਸਿੰਘ ਪੁੱਤਰ ਮਨਜੀਤ ਸਿੰਘ ਨੇ JCB ਤੇ ਕਰਵਾਇਆ ਨਾਜਾਇਜ਼ ਮਾਈਨਿੰਗ ਦਾ ਕੇਸ। ਇਸ ਸਬੰਧੀ ਹਰਪ੍ਰੀਤ ਸਿੰਘ ਤੇ ਪਰਿਵਾਰ ਮੈਂਬਰਾਂ ਵੱਲੋਂ SSP ਸਾਹਿਬ ਕੋਲ ਇਨਸਾਫ ਦੀ ਮੰਗ ਕੀਤੀ।
ਜੀ ਗੋਲਡੀ ਪ੍ਰਧਾਨ ਹੈ ਜੀ, ਭਾਰਤ ਸੰਵਿਧਾਨ ਮਿਸ਼ਨ ਦਾ ਪੰਜਾਬ ਪ੍ਰਧਾਨ ਆ। ਸੰਸਥਾ ਚਲਾ ਰਿਹਾ ਅਨਾਥ ਬੱਚਿਆਂ ਦੀ।
ਕਿੱਥੋਂ ਦਾ ਰਹਿਣ ਵਾਲੇ ਜੀ?
ਵੀਰ ਜੀ, ਪਿੱਦੀ ਪਿੰਡ ਦਾ ਮਗਰੋਂ ਰਹਿਣ ਵਾਲਾ ਜੀ।
ਮਤਲਬ ਜੇ SSP ਦਫ਼ਤਰ ਜਿਹੜਾ ਤੁਸੀਂ ਆਏ ਜੀ, ਆਪਣਾ ਕੀ ਕਾਰਨ ਹੈ, ਕੀ ਮਸਲਾ ਆਪਣਾ?
ਮਸਲਾ ਹੈ ਹਰਪ੍ਰੀਤ ਮੇਰਾ ਭਰਾ ਛੋਟਾ ਜੀ ਦਾ ਨੰਬਰਦਾਰੀ ਦਾ ਝਗੜਾ ਚੱਲਣ ਡਿਆ ਜੀ। ਇਹ ਮਹੀਨਾ ਹੋ ਗਿਆ ਨੰਬਰਦਾਰੀ ਦਾ ਝਗੜੇ ਚੱਲਦੇ ਨਾ।
ਕਿੰਨੇ ਨਾਲ ਚੱਲਦਾ ਹੈ?
ਇਹ ਗੁਰਸ਼ਰਨ ਸਿੰਘ ਗੋਦੀ ਹੈ ਜੀ।
ਕੀ ਮਸਲਾ ਕੀ ਹੈਗਾ ਸਰ?
ਮਸਲਾ ਇਹ ਵੀ ਉਹ 8 ਪੜਿਆ ਵਾ, ਇਹ 10 ਪੜਿਆ ਵਾ। ਉਸ ਸਬੰਧ ਦੇ ਵਿੱਚ ਉਹਨਾਂ ਨੇ ਜਿਹੜਾ ਸਾਡੀ ਇੱਕ ਮਸ਼ੀਨ ਵੀ ਆ ਜੋ ਮੇਰੇ ਬ੍ਰਦਰ ਦੀ ਛੋਟੇ ਦੀ ਆ, ਕਾਰੋਬਾਰ ਕਰਦੇ, ਉਹ ਲਵਾਈ ਆ। ਕਹਿੰਦੇ ਨੰਬਰਦਾਰੀ ਲਿਖ ਕੇ ਦੇ ਦਿਓ ਤੇ ਅਸੀਂ ਤੁਹਾਡੀ ਮਸ਼ੀਨ ਛਡਾ ਦਿੰਦੇ ਆ। ਪਰ ਅੱਜ ਉਹਨਾਂ ਨੇ 8 ਪ੍ਰਸ਼ਾਸਨ SSP ਨੂੰ, ਡਿਪਟੀ ਨੂੰ ਮਿਲੇ ਆ, DC ਸਾਹਿਬ ਨੂੰ ਮਿਲੇ ਆ। ਉਹਨਾਂ ਨੇ 8 ਪੜ੍ਹੇ ਦੇ ਹੱਕ 'ਚ ਨੰਬਰਦਾਰੀ ਕਰਤੀ ਤੇ 10 ਪੜ੍ਹੇ ਦੇ ਹੱਕ 'ਚ ਕੋਈ ਨੰਬਰਦਾਰੀ ਨਹੀਂ ਕੀਤੀ। ਉਹ ਬੰਦਾ ਦੋਸ਼ੀ ਵੀ ਆ, ਨਸ਼ੇ ਦਾ ਆਦੀ ਵੀ ਆ, ਗਲਤ ਕੰਮ ਵੀ ਕਰਦਾ ਵਾ, ਪਰ ਉਹਦੇ ਖਿਲਾਫ ਫਿਰ ਵੀ 8 ਪੜ੍ਹੇ ਨੂੰ ਨੰਬਰਦਾਰੀ ਦਿੱਤੀ। ਅਸੀਂ ਇਹਦੀ ਵਿਰੋਧਤਾ ਕਰਦੇ ਆ, ਸਾਨੂੰ ਇਨਸਾਫ ਚਾਹੀਦਾ ਹੈ।
ਇਸ ਸੰਬੰਧ ਵਿੱਚ ਤੁਸੀਂ ਪਹਿਲਾਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਜਾਂ SSP ਸਾਹਿਬ ਨੂੰ ਤੁਸੀਂ ਮਿਲੇ ਸੀ, ਕੋਈ ਦਰਖਾਸਤ ਦਿੱਤੀ ਸੀ ਪਹਿਲਾਂ?
ਭਾਜੀ, ਆ ਵੇਖੋ, SSP ਸਾਹਿਬ ਦੀ ਹੈ ਜੀ ਐਪਲੀਕੇਸ਼ਨ, ਆਪਣੇ DC ਸਾਹਿਬ ਨੂੰ ਦਿੱਤੀ ਐਪਲੀਕੇਸ਼ਨ। ਮਹੀਨਾ ਹੋ ਗਿਆ ਮਗਰ ਸਾਨੂੰ ਕੋਈ ਵਿਸ਼ਵਾਸ, ਅੱਜ ਵਿਸ਼ਵਾਸ ਦਵਾਇਆ ਵੀ ਜਿਹੜਾ ਪਰਚਾ ਤੁਹਾਡੇ ਤੇ ਹੋਇਆ ਵਾ ਉਹਦੀ ਅਸੀਂ ਜਾਂਚ ਕਰਾਂਗੇ ਤੇ ਫਿਰ ਤੁਹਾਨੂੰ ਦੱਸਾਂਗੇ ਵੀ ਕੀ ਤੁਹਾਡੇ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਵੀ ਜਿਹੜਾ 8 ਪੜ੍ਹਿਆ ਉਹਨੂੰ ਤੁਸੀਂ ਨੰਬਰਦਾਰੀ ਦੇਤੀ ਆ, ਤੇ ਜਿਹੜਾ 10 ਪੜ੍ਹਿਆ ਬੰਦਾ ਸਾਫ ਸੁਥਰਾ ਵਾ, ਸੂਝਵਾਨ ਬੰਦਾ ਵਾ, ਉਹਨੂੰ ਤੁਸੀਂ ਇਨਕਾਰ ਕੇ ਤੇ ਬਾਹਰ ਕੱਢਤਾ ਵਾ। DC ਸਾਹਿਬ ਕੋਲ ਗਏ ਆ, ਉਹਨਾਂ ਬਾਹਰ ਕੱਢਤਾ, ਕਹਿੰਦੇ ਵੀ ਜਾਓ, ਨੰਬਰਦਾਰੀ ਉਹਨੂੰ ਦੇਤੀ 8 ਪੜ੍ਹੇ।
ਮੇਰਾ ਨਾਮ ਸਰ ਮਨਦੀਪ ਸਿੰਘ ਹੈ।
ਕਿੱਥੋਂ ਰਹਿਣ ਵਾਲੇ ਵੀਰੇ?
ਪਿੰਡ ਪਿੱਦੀ ਦੇ ਰਹਿਣ ਵਾਲਾ ਵੀਰ ਜੀ।
ਕੀ ਮਸਲਾ ਹੈਗਾ JCB ਦਾ?
ਵੀਰ ਜੀ, ਮਸਲਾ ਇਹ ਆ ਵੀ ਨਜਾਇਜ਼ ਸਾਡੀ ਮਸ਼ੀਨ ਥਾਣੇ ਲਵਾਈ ਗਈ ਆ, ਨੰਬਰਦਾਰੀ ਦਾ ਚੱਕਰ ਵਾ। ਨੰਬਰ ਇਹ ਗੁਰਜੀਤ ਸਿੰਘ ਘੈਣਾ ਨਾਲ ਗੁਰਸ਼ਰਨ ਸਿੰਘ ਗੋਦੀ, ਪੁਲਿਸ ਖੜ ਕੇ ਤੇ ਉਹਨਾਂ ਨੇ ਨਜਾਇਜ਼ ਸਾਡੀ ਮਸ਼ੀਨ ਜਿਹੜੀ ਥਾਣੇ ਲਵਾਈ ਆ।
ਵੱਲੋਂ ਲਵਾਈ ਗਈ ਹੈ?
ਜਦੋਂ ਅਸੀਂ ਮਸ਼ੀਨ ਦੇ ਮਸਲੇ 'ਚ ਗਏ ਥਾਣੇ, SHO ਸਾਹਿਬ ਕਹਿੰਦਾ ਵਾ ਵੀ ਮਸ਼ੀਨ ਜਿਹੜੀ ਆ ਉਹ ਤੁਹਾਡੀ MLA ਸਾਹਿਬ ਨੇ ਮਤਲਬ ਲਵਾਈ। MLA ਸਾਹਿਬ ਨੂੰ ਮਿਲੇ ਆ, ਉਹਨਾਂ ਨੇ ਇਹ ਗੱਲ ਕਹੀ ਆ ਵੀ ਮੈਂ ਇਹ ਕੰਮ ਨਹੀਂ ਕਰਾਉਂਦਾ, ਨਜਾਇਜ਼ ਕੰਮ ਮੈਂ ਨਹੀਂ ਕਰਾਉਂਦਾ। ਉਹਨਾਂ ਨੇ ਇਹ ਗੱਲ ਕਹੀ ਆ ਵੀ ਜਿਹੜੀ ਮਸ਼ੀਨ ਆ ਮੇਰੇ ਤੋਂ ਬਾਅਦ ਮੇਰੇ PA ਸਾਹਿਬ ਨੂੰ ਮਿਲੇ ਆ ਤੇ ਉਹਨਾਂ ਨੇ ਮਤਲਬ ਤੁਹਾਡੀ ਮਸ਼ੀਨ ਤੇ ਪਰਚਾ ਕਰਾਤਾ ਵਾ। ਤੇ ਫਿਰ ਸਰ ਸਾਡਾ ਇਹ ਨੰਬਰਦਾਰੀ ਦਾ ਮਤਲਬ ਹੈਗਾ ਸੀ DC ਸਾਹਿਬ ਕੋਲ ਕੇਸ, ਅਸੀਂ DC ਸਾਹਿਬ ਨੂੰ ਮਿਲੇ ਆ ਤੇ ਮੇਰਾ ਵੀਰ ਜੀ ਪੜਿਆ 10 ਪੜਿਆ ਵਾ, ਅੱਜ ਤੱਕ ਸਕੂਲ, ਥਾਣਾ, ਕਰੈਕਟਰ ਪਿੰਡ ਵੱਲੋਂ ਸਾਫ ਸੁਥਰਾ ਵਾ, ਪਿੰਡ ਵੱਲੋਂ ਇਨਕੁਆਰੀ ਵੀ ਕਰਾਈ ਜਾਵੇ। ਤੇ ਗੁਰਸ਼ਰਨ ਸਿੰਘ ਜਿਹੜਾ ਦੂਜੀ ਧਾਰ ਵਾਲਾ ਵਾ, ਜਿਹੜਾ ਨੰਬਰਦਾਰੀ ਲੈਣ ਡਿਆ ਮੇਰੇ ਭਰਾ ਦੇ ਬੰਦੇ ਦੀ ਇਨਕੁਆਰੀ ਕਰਾਈ ਜਾਵੇ। ਨਸ਼ੇ ਦਾ ਆਦੀ ਆ, ਸ਼ਰਾਬ ਪੀਂਦਾ ਰੋਜ਼ ਰਾਤ ਨੂੰ, ਤੇ ਗੁਰਜੀਤ ਸਿੰਘ ਘੈਣਾ ਜਿਹੜਾ ਉਹਦੇ ਨਾਲ ਰਹਿੰਦਾ ਵਾ। ਇਹ ਦੋਵੇਂ ਇਕੱਠੇ ਕੰਮ ਕਰਦੇ ਆ, ਜਿਹੜਾ ਵੀ ਕਰਦੇ ਚੰਗਾ ਤੇ ਹਾਲੇ ਤੱਕ ਕੋਈ ਪਿੰਡ 'ਚ ਕੰਮ ਕੀਤਾ ਨਹੀਂ, ਜਿੰਨਾ ਵੀ ਕੀਤਾ ਮਾੜਾ ਹੀ ਕੀਤਾ। ਅਸੀਂ ਇਹੋ ਸਰ ਮੰਗ ਕਰਦੇ ਆ ਵੀ ਜਿਹੜੇ ਨੰਬਰਦਾਰੀ ਆ ਉਹ ਮੇਰੇ ਭਰਾ ਦੀ ਇਨਕੁਆਰੀ ਕੀਤੀ ਜਾਵੇ, ਇਹਦੇ ਕਾਗਜ਼ ਚੈੱਕ ਕੀਤੇ ਜਾਣ ਤੇ ਗੁਰਸ਼ਰਨ ਸਿੰਘ ਦੇ ਜਿਹੜੇ ਪੇਪਰ ਵਾ ਉਹਦੀ ਇਨਕੁਆਰੀ ਕੀਤੀ ਜਾਵੇ ਵੀ ਕਿਹਦੇ ਪੇਪਰ ਸਹੀ ਆ, ਤੇ ਜੋ ਵੀ ਅੱਜ ਤੱਕ ਮਾੜਾ ਕੰਮ ਵਾ ਉਹਦੇ ਵਿੱਚ ਮੇਰੇ ਭਰਾ ਦੀ ਕੋਈ ਦਖਲਅੰਦਾਜ਼ੀ ਕਿ ਨਹੀਂ ਆ, ਤੇ ਜੇ ਹੈਗੀ ਆ ਤੇ ਫਿਰ ਉੱਤੇ ਕਾਨੂੰਨੀ ਕਾਰਵਾਈ ਕਰਾਓ। ਤੇ ਜਿਹੜੀ ਆ ਜੇ ਗੁਰਸ਼ਰਨ ਸਿੰਘ ਦੀ ਉਹਦੀ ਘੱਟ ਪੜ੍ਹਾਈ ਆ ਤੇ ਧੱਕੇ ਦੇ ਨਾਲ ਨੰਬਰਦਾਰੀ ਕੋਈ ਵੀ ਪ੍ਰੈਕਟੀਕਲ ਦਬਾਅ ਪਾ ਕੇ ਲੈਂਦਾ ਵਾ, ਫਿਰ ਉਹਦੇ ਤੇ ਕਾਨੂੰਨੀ ਕਾਰਵਾਈ ਕਰਾਈ ਜਾਵੇ।
ਮੇਰਾ ਨਾਮ ਹਰਪ੍ਰੀਤ ਸਿੰਘ ਸਨ of Ajit Singh, ਪਿੰਡ ਪਿੱਦੀ ਦਾ ਸਰ ਰਹਿਣ ਵਾਲਾ, ਜੋ ਕਿ ਸਰ ਮੇਰਾ ਤਹਿਸੀਲਦਾਰ ਤੋਂ ਕੇਸ ਚੱਲਿਆ, SDM ਤੋਂ ਪਹੁੰਚਿਆ, SDM ਤੋਂ DC ਸਾਹਿਬ ਦੇ ਪਹੁੰਚਿਆ ਜੀ। ਜੋ ਸਰ ਮੈਂ ਬਿਲਕੁਲ ਸਾਰੇ ਪੱਖਾਂ ਤੋਂ ਸਾਰਾ ਆਪਣਾ ਕਾਗਜ਼ੀ ਕਾਰਵਾਈ ਚ ਓਕੇ ਆ ਸਰ, ਕੋਈ ਥਾਣੇ ਦਾ ਕੇਸ ਨਹੀਂ ਆ, ਕੋਈ ਅਦਾਲਤੀ ਕੇਸ ਨਹੀਂ ਆ ਸਰ। ਮੇਰੇ ਨਾਲ ਧੱਕਾ ਕੀਤਾ ਗਿਆ ਜੀ, ਜੋ ਕਿ ਪ੍ਰੈਕਟੀਕਲ ਪ੍ਰੈਸ਼ਰ ਦੇ ਨਾਲ ਸਰ ਜਿਹੜਾ ਮੇਰਾ ਨੰਬਰਦਾਰੀ ਕੇਸ ਆ ਉਹ 8 ਪੜਾ ਸਰ ਉਹਦੇ ਹੱਕ 'ਚ ਸਰ ਆਰਡਰ ਦਿੱਤੇ ਗਏ ਆ, ਜੋ ਕਿ ਸਰ ਉਹ ਬਿਲਕੁਲ ਸ਼ਰੇਆਮ ਬੰਦਾ ਗਲਤ ਆ, ਗਲਤ ਬੰਦਿਆਂ ਨੂੰ ਸਰ ਪਨਾਹ ਦਿੰਦਾ ਬੰਦਾ, ਉਹਦੀ ਪੂਰੀ ਤਰ੍ਹਾਂ ਜਾਂਚ ਨਾ ਕੀਤੀ। ਜੇ ਸਰ ਮੇਰਾ ਕੇਸ ਇੱਥੇ DC ਸਾਹਿਬ ਤੋਂ ਆ, ਉਹਦੀ ਸਰ ਪੂਰੀ ਤਰ੍ਹਾਂ ਨਾ ਜਾਂਚ ਕੀਤੀ ਆ, ਨਾ ਇਨਕੁਆਰੀ ਕੋਈ ਕੀਤੀ ਆ, ਨਾ ਸਰ ਸਾਡੀ ਕੋਈ ਬਹਿਸਬਾਜ਼ੀ ਕਰਾਈ ਆ। ਅੰਡਰਗਰਾਉਂਡ ਜਿਹੜਾ ਸਰ ਉਹਨੂੰ ਆਰਡਰ ਪੇਸ਼ ਕੀਤਾ ਗਿਆ। ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਕਿ ਸਰ ਮੇਰਾ ਜਿਹੜਾ ਕੇਸ ਆ ਉਹਨੂੰ ਸਹੀ ਤਰੀਕੇ ਦੇ ਨਾਲ ਜਾਂਚ ਕਰਕੇ ਜੋ ਵੀ ਆ ਸਹੀ ਕੈਂਡੀਡੇਟ ਆ ਉਹਨੂੰ ਸਰ ਉਹਦੇ ਹੱਕ 'ਚ ਕੀਤਾ ਜਾਵੇ। ਇਹੀ ਹੱਥ ਜੋੜ ਕੇ ਮੰਗ ਕਰਦਾ ਕਿ ਮੇਰੇ ਹੱਕ 'ਚ ਜੋ ਵੀ ਸਹੀ ਆ ਬਿਆਨ ਉਹ ਕੀਤਾ ਜਾਵੇ।